ਜੀਰੇ ਨੇ ਚਿੱਠੀ ਲਿਖਤੀ ਆ ਤੇ ਮੈਂ ਕਹਿੰਦਾ ਭੁੱਲਰ ਸਾਹਿਬ, ਜੇ ਐਡੇ ਹੀ ਆਪਾਂ ਸਾਫ਼ ਸੁਥਰੇ ਆ, ਜੀਰਾ ਡੋਪ ਟੈਸਟ ਕਰਾਉਣ ਨੂੰ ਤਿਆਰ ਆ, ਤੁਸੀਂ ਵੀ ਡੋਪ ਟੈਸਟ ਕਰਾਓ।
ਡੋਪ ਟੈਸਟ ਦੀ ਉਹ ਗੱਲ ਕਰਦਾ ਹੁੰਦਾ ਜਿਹਨੇ ਕਿਸੇ ਨੇ ਕੁੜੀ ਦੇਣੀ ਹੋਵੇ, ਰਿਸ਼ਤਾ ਕਰਨਾ ਹੋਵੇ।
ਪੱਟੀ ਦੇ ਲੋਕਾਂ ਨੇ ਦੱਸਿਆ ਮੈਨੂੰ, ਉਹ ਕਹਿੰਦੇ ਜੀ ਸਾਡੇ ਚਿੱਟਾ ਬੜਾ। ਮੈਂ ਕਿਹਾ ਫਿਰ ਮੁੱਕੂ ਕਿਵੇਂ? ਉਹ ਕਹਿੰਦੇ ਮੰਤਰੀ ਸਾਹਿਬ ਤਾਂ ਬਹੁਤ ਕੋਸ਼ਿਸ਼ ਕਰਦੇ ਪਏ ਪਰ ਮੁੱਕਦਾ ਨਹੀਂ ਪਿਆ। ਮੈਂ ਕਿਹਾ ਕਿਵੇਂ? ਕਹਿੰਦਾ ਉਹ ਪੀ ਪੀ ਕੇ ਮੁਕਾਈ ਜਾਂਦਾ।
ਕੁਲਬੀਰ ਜੀਰਾ ਪਰਸਨਲ ਅਟੈਕ ਤੁਹਾਡੇ ਤੇ ਕਰਦੇ ਹੈ, ਕਹਿੰਦੇ ਕਿ ਮੈਂ ਚੈਲੰਜ ਕਰਦਾ ਕਿ ਡੋਪ ਟੈਸਟ ਕਰਾਓ, ਤੁਸੀਂ ਨਸ਼ੇ ਦੀ ਹਾਲਤ ਦੇ ਵਿੱਚ ਰਹਿੰਦੇ ਹੋ। ਇਸ ਤਰ੍ਹਾਂ ਕੁਲਬੀਰ ਜੀਰਾ ਤੁਹਾਡੇ ਖਿਲਾਫ ਪ੍ਰਚਾਰ ਕਰਦੇ ਪਏ ਨੇ।
ਕਿ ਤੁਸੀਂ ਇਹਨੂੰ ਸੀਰੀਅਸ ਨਾ ਲਿਆ ਕਰੋ, ਇਹਦਾ ਤੇ ਪਰਿਵਾਰ ਨਹੀਂ ਇਹਨੂੰ ਸੀਰੀਅਸ ਲੈਂਦਾ, ਤੁਸੀਂ ਯਾਰ ਵਾਰ-ਵਾਰ ਉਹ ਟਿੱਟੂ ਦਾ ਨਾਂ ਲਈ ਜਾਂਦੇ ਜੇ।
ਭੁੱਲਰ ਸਾਹਿਬ ਨੇ ਕਿਹਾ ਸੀਗਾ ਨਿਊਜ਼ 18 ਤੇ, ਉਹਨਾਂ ਨੇ ਕਿਹਾ ਸੀਗਾ ਕਿ ਜੇ ਜੀਰੇ ਨੂੰ ਕੋਈ ਹੈਗੀ ਹੈ ਦਿੱਕਤ ਤੇ ਜੀਰਾ ਚਿੱਠੀ ਲਿਖ ਦੇ। ਜੀਰੇ ਨੇ ਚਿੱਠੀ ਲਿਖਤੀ ਆ ਤੇ ਮੈਂ ਕਹਿੰਦਾ ਭੁੱਲਰ ਸਾਹਿਬ, ਜੇ ਐਡੇ ਹੀ ਆਪਾਂ ਸਾਫ਼ ਸੁਥਰੇ ਆ, ਜੀਰਾ ਡੋਪ ਟੈਸਟ ਕਰਾਉਣ ਨੂੰ ਤਿਆਰ ਆ, ਤੁਸੀਂ ਵੀ ਡੋਪ ਟੈਸਟ ਕਰਾਓ। ਜਿੰਨੇ ਕੈਂਡੀਡੇਟ ਖੜਦੇ ਆ ਉਹਨਾਂ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ ਔਰ ਜਿਹੜਾ ਨਸ਼ਾ ਰਹਿਤ ਪਾਇਆ ਜਾਂਦਾ, ਘੱਟੋ ਘੱਟ ਇਹਨਾਂ ਲੋਕਾਂ ਨੂੰ ਇਹ ਤਾਂ ਪਤਾ ਲੱਗੇ ਕਿ ਪੰਥਕ ਹਲਕਾ ਹੈ ਤੇ ਪੰਥਕ ਹਲਕੇ 'ਚ ਜੇ ਨਸ਼ੇੜੀ ਖੜਾ ਹੈ ਤੇ ਅਸੀਂ ਉਹਨੂੰ ਮੂੰਹ ਵੀ ਕਿਉਂ ਲਾਉਣਾ? ਪਰ ਮੈਂ ਚਿੱਠੀ ਲਿਖੀ ਹੈ ਇਲੈਕਸ਼ਨ ਕਮਿਸ਼ਨ ਨੂੰ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਔਰ ਭਾਰਤ ਸਰਕਾਰ ਨੂੰ। ਮੈਂ ਕਿਹਾ ਕਿ ਡੋਪ ਟੈਸਟ ਹੋਣਾ ਚਾਹੀਦਾ ਕਿਉਂਕਿ ਮੈਨੂੰ ਪੱਟੀ ਦੇ ਲੋਕਾਂ ਨੇ ਦੱਸਿਆ ਮੈਨੂੰ, ਉਹ ਕਹਿੰਦੇ ਜੀ ਸਾਡੇ ਚਿੱਟਾ ਬੜਾ। ਮੈਂ ਕਿਹਾ ਫਿਰ ਮੁੱਕੂ ਕਿਵੇਂ? ਉਹ ਕਹਿੰਦੇ ਮੰਤਰੀ ਸਾਹਿਬ ਤਾਂ ਬਹੁਤ ਕੋਸ਼ਿਸ਼ ਕਰਦੇ ਪਏ ਪਰ ਮੁੱਕਦਾ ਨਹੀਂ ਪਿਆ। ਮੈਂ ਕਿਹਾ ਕਿਵੇਂ? ਕਹਿੰਦਾ ਉਹ ਪੀ ਪੀ ਕੇ ਮੁਕਾਈ ਜਾਂਦਾ। ਤੇ ਮੈਂ ਕਹਿੰਦਾ ਕਿ ਜੇ ਮੰਤਰੀ ਚਿੱਟਾ ਪੀਣਗੇ, ਜੇ ਮੰਤਰੀ ਮੈਂਬਰ ਪਾਰਲੀਮੈਂਟ ਬਣ ਕੇ ਪਾਰਲੀਮੈਂਟ 'ਚ ਜਾਣਗੇ ਤੇ ਦੱਸੋ ਕਿਹੜਾ ਨਸ਼ੇ ਤੇ ਬੋਲੂ ਕਿਹੜਾ ਜਿਹੜਾ ਆਪ
ਬੜਾ ਵੱਡਾ ਇਲਜ਼ਾਮ ਆ ਤੁਹਾਡਾ, ਫਿਰ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖਤੀ ਹੈ?
ਮੈਂ ਚਿੱਠੀ ਲਿਖਤੀ ਹੈ।
ਕੁਲਬੀਰ ਜੀਰਾ ਪ੍ਰਚਾਰ ਕਰਦੇ ਪਏ ਨੇ, ਇੱਕ ਤਾਂ ਕਹਿੰਦੇ ਕਿ ਕਾਂਗਰਸ ਪਿਛਲੀ ਵਾਰ ਵੀ ਵਧੀਆ ਵੋਟ ਬੈਂਕ ਨਾਲ ਜਿੱਤੀ, ਮੇਰਾ ਵੀ ਵਿਜ਼ਨ ਬੜਾ ਵਧੀਆ ਹੈ। ਦੂਜਾ ਉਹ ਕਹਿੰਦੇ ਨੇ ਪਰਸਨਲ ਅਟੈਕ ਤੁਹਾਡੇ ਤੇ ਕਰਦੇ ਹੈ, ਕਹਿੰਦੇ ਕਿ ਮੈਂ ਚੈਲੰਜ ਕਰਦਾ ਕਿ ਡੋਪ ਟੈਸਟ ਕਰਾਓ। ਇਸ ਤਰ੍ਹਾਂ ਪਰਸਨਲ ਐਲੀਗੇਸ਼ਨ ਲਾਣਾ ਕਿ ਡੋਪ ਟੈਸਟ ਹੋਣਾ ਚਾਹੀਦਾ ਹੈ, ਤੁਸੀਂ ਨਸ਼ੇ ਦੀ ਹਾਲਤ ਦੇ ਵਿੱਚ ਰਹਿੰਦੇ ਹੋ, ਇਸ ਤਰ੍ਹਾਂ ਕੁਲਬੀਰ ਜੀਰਾ ਤੁਹਾਡੇ ਖਿਲਾਫ ਪ੍ਰਚਾਰ ਕਰਦੇ ਪਏ ਨੇ।
ਦੇਖੋ, ਪਹਿਲੀ ਤੇ ਗੱਲ ਇਹ ਆ, ਇਹ ਪਰਿਵਾਰ ਨੂੰ ਤੁਸੀਂ ਪੁੱਛੋ ਤੇ ਗੁਆਂਢੀਆਂ ਨੇ ਮੈਨੂੰ ਦੱਸਿਆ ਵੀ ਜੀਰੇ 'ਚ ਇਹਨਾਂ ਨੂੰ ਛੋਟੀ ਦੁਨੀਆ ਦੇ ਨਾਂ ਨਾਲ ਜਾਣਦੇ ਆ। ਇਹਦੇ ਪਰਿਵਾਰ ਨੂੰ ਲੋਕੀ ਛੋਟੀ ਦੁਨੀਆ ਕਹਿੰਦੇ ਆ। ਇਹ ਪਹਿਲਾਂ ਛੋਟੀ ਦੁਨੀਆ ਆਪਦੇ ਬਾਰੇ ਦੱਸੇ, ਇਹ ਆਪਦਾ ਨਾਰਕੋ ਟੈਸਟ ਕਰਾਵੇ ਵੀ ਇਹਨੇ ਕਿੰਨੀ ਮਾਈਨਿੰਗ ਕਰਾਈ ਉੱਥੇ, ਕਿੰਨੇ ਲੋਕਾਂ ਦੇ ਨਜਾਇਜ਼ ਪਰਚੇ ਕਰਾਏ, ਕਿੰਨੇ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ। ਬਾਕੀ ਤੁਸੀਂ ਇਹਨੂੰ ਸੀਰੀਅਸ ਨਾ ਲਿਆ ਕਰੋ, ਇਹਦਾ ਤੇ ਪਰਿਵਾਰ ਨਹੀਂ ਇਹਨੂੰ ਸੀਰੀਅਸ ਲੈਂਦਾ, ਤੁਸੀਂ ਯਾਰ ਵਾਰ-ਵਾਰ ਉਹ ਟਿੱਡੂ ਦਾ ਨਾਂ ਲਈ ਜਾਂਦੇ ਜੇ। ਗਿੱਠ ਮੁੱਠ ਗਿਆ ਹੈਗਾ, ਗਿੱਠ ਮੁੱਠ ਦਾ ਜ਼ਿਕਰ ਨਾ ਕਰਿਆ ਕਰੋ। ਇੱਕ ਤਰੀਕ ਨੂੰ ਲੋਕਾਂ ਵੋਟਾਂ ਪਾ ਦੇਣੀਆਂ ਤੇ 4 ਨੂੰ ਇਹਨੂੰ ਟੱਟੂ ਨੂੰ ਦੱਸ ਦੇਣਾ ਲੋਕਾਂ ਨੇ ਵੀ Laljit Bhullar ਨੂੰ ਲੋਕ ਪਿਆਰ ਕਰਦੇ ਆ ਕਿ ਕਿਸੇ ਹੋਰ ਨੂੰ ਕਰਦੇ ਆ, ਇਹ ਦੱਸ ਦੇਣਾ ਇਹਨੂੰ।
ਆਖਰੀ ਸਵਾਲ।
ਬਾਕੀ ਰਹੀ ਗੱਲ ਡੋਪ ਟੈਸਟ ਦੀ, ਉਹ ਗੱਲ ਕਰਦਾ ਹੁੰਦਾ ਜਿਹਨੇ ਕਿਸੇ ਨੇ ਕੁੜੀ ਦੇਣੀ ਹੋਵੇ, ਰਿਸ਼ਤਾ ਕਰਨਾ ਹੋਵੇ। ਮੈਂ ਹੁਣ ਜ਼ਿਆਦਾ ਨਹੀਂ ਡੂੰਘਾਈ 'ਚ ਜਾਣਾ ਚਾਹੁੰਦਾ, ਇਹੋ ਜਿਹੇ ਬੰਦਿਆਂ ਦੀ ਮੈਨੂੰ ਕੋਈ ਪਰਵਾਹ ਨਹੀਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।